ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਪਹਿਲਾਂ ਸਰਵਣ ਕਰਦੇ ਹਾਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੀ ਜੀਵਨ ਕਥਾ ਨੂੰ, ਸੋ ਅੱਜ ਵੀ ਇਸ ਵੀਡੀਓ ਦੇ ਰਾਹੀਂ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੀ ਕਥਾ ਨੂੰ ਸਰਵਣ ਕਰਾਂਗੇ। ਸੋ ਅਗਰ ਤੁਸੀਂ ਪਿਛਲੀ ਕਥਾ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਪਿਛਲੀਆਂ ਵੀਡੀਓਜ਼ ਦੇ ਰਾਹੀਂ ਤੁਸੀਂ ਉਹ ਕਥਾ ਨੂੰ ਸੁਣ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਥਾ ਨੂੰ ਜੀ। ਪਾਤਸ਼ਾਹ ਨੇ ਗੁਰੂ ਜੀ ਨੂੰ ਸੱਦਣ ਦੀ ਚਿੱਠੀ ਲਿਖਣੀ। ਪਾਤਸ਼ਾਹ ਨੇ ਉਸ ਵੇਲੇ ਆਪਣੀ ਜਗ੍ਹਾ ਆਣ ਕੇ ਗੁਰੂ ਜੀ ਨੂੰ ਚਿੱਠੀ ਲਿਖੀ ਕਿ ਆਪ ਦਿੱਲੀ ਆਣ ਕੇ ਦਰਸ਼ਨ ਦਿਓ, ਆਪ ਨੇ ਬੜੀ ਕਿਰਪਾ ਕਰਕੇ ਮੇਰੀ 2 ਦਿਨ ਰੱਖਿਆ ਕੀਤੀ ਹੈ। ਚਿੱਠੀ ਦੇ ਕੇ ਹਲਕਾਰੇ ਨੂੰ ਕਿਹਾ, ਛੇਤੀ ਪਹੁੰਚਣ ਦੀ ਹਿੰਮਤ ਕਰਨੀ, ਗੁਰੂ ਜੀ ਨੂੰ ਲਿਆਉਣਾ। ਗੁਰੂ ਜੀ ਨੇ ਭਾਈ ਜੇਠੇ ਤੇ ਭਾਈ ਪੁਰਾਣੇ ਨੂੰ ਗੁੱਸੇ ਹੋਵਣਾ। ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਭਾਈ ਪੁਰਾਣੇ ਤੇ ਭਾਈ ਜੇਠੇ ਨੂੰ ਸੱਦ ਕੇ ਕਿਹਾ, ਇੱਕ ਗੜਬਾ ਦਰਿਆ ਤੋਂ ਭਰ ਲਿਆਓ। ਇਹ ਜਾ ਕੇ ਗੜਬਾ ਜਲ ਦਾ ਭਰ ਲਿਆਏ। ਫਿਰ ਆਖਿਆ, ਇਹ ਪਾਣੀ ਦਰਿਆ ਵਿੱਚ ਸੁੱਟ ਆਓ, ਨਾਲੇ ਵੇਖ ਆਉਣਾ ਕਿ ਗੜਬਾ ਪਾਣੀ ਦਾ ਭਰਨ ਨਾਲ ਦਰਿਆ ਘੱਟ ਵੱਧ ਗਿਆ ਸੀ। ਦੋਵੇਂ ਜਾਣੇ ਪਾਣੀ ਦਰਿਆ ਵਿੱਚ ਪਾ ਕੇ ਆ ਗਏ। ਹੱਥ ਜੋੜ ਕੇ ਬੋਲੇ, ਮਹਾਰਾਜ, ਗੜਬੇ ਪਾਣੀ ਨਾਲ ਦਰਿਆ ਨੇ ਘਟਣਾ ਕੀ ਸੀ ਤੇ ਵਧਣਾ ਕੀ ਸੀ? ਗੁਰੂ ਜੀ ਬੋਲੇ, ਭਲਿਓ ਲੋਕੋ, ਤੁਸੀਂ ਗੁਰੂ ਘਰ ਦਰਿਆ ਵਿੱਚ ਗੜਬਾ ਭਰ ਕੇ ਸ਼ਕਤੀ ਪਾ ਕੇ ਜਰ ਨਹੀਂ ਸਕਦੇ। ਤੁਸਾਂ ਪਾਤਸ਼ਾਹ ਨੂੰ ਇਤਨੀ ਸ਼ਕਤੀ ਕਿਉਂ ਦਿਖਲਾਈ, ਅਸੀਂ ਨਹੀਂ ਦਿਖਲਾ ਸਕਦੇ? ਦੋਵੇਂ ਸਿੱਖ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਏ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਸਾਹਿਬ ਬੁੱਢਾ ਜੀ ਪਾਸੋਂ ਆਗਿਆ ਲੈ ਲਈ ਸੀ। ਸਾਹਿਬ ਬੁੱਢਾ ਜੀ ਨੇ ਆਖਿਆ, ਮਹਾਰਾਜ, ਮੈਨੂੰ ਮਾਤਾ ਜੀ ਦੀ ਆਗਿਆ ਸੀ। ਗੁਰੂ ਜੀ ਹੱਸ ਕੇ ਬੋਲੇ, ਤਦ ਅਸੀਂ ਕੁਝ ਨਹੀਂ ਕਹਿ ਸਕਦੇ। ਗੁਰੂ ਜੀ ਨੇ ਸਾਹਿਬ ਬੁੱਢਾ ਜੀ ਨੂੰ ਪਿੱਛੇ ਭੇਜਣਾ। ਗੁਰੂ ਜੀ ਦਾ ਸੈਨਾਪਤੀ ਸਿੱਖ ਹਾਜ਼ਰ ਹੋਇਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਘੋੜਿਆਂ ਨੂੰ ਹਰਾ ਘਾਸ ਨਹੀਂ ਮਿਲਦਾ, ਘੋੜੇ ਲਿੱਸੇ ਹੁੰਦੇ ਜਾ ਰਹੇ ਹਨ। ਗੁਰੂ ਜੀ ਨੇ ਸਾਹਿਬ ਬੁੱਢਾ ਜੀ ਨੂੰ ਆਗਿਆ ਦਿੱਤੀ ਕਿ ਤੁਸੀਂ ਆਗਰੇ ਜਾਓ, ਸਭ ਡੇਰੇ ਨੂੰ ਲੈ ਕੇ ਦਿੱਲੀ ਪਹੁੰਚੋ ਤੇ ਜਿੱਥੇ ਹਰਿਆ ਘਾਸ ਹੋਵੇ ਉੱਥੇ ਡੇਰਾ ਕਰੋ, ਅਸੀਂ ਆਉਂਦੇ ਹਾਂ। ਸਾਹਿਬ ਬੁੱਢਾ ਜੀ ਸੱਤ ਵਚਨ ਕਹਿ ਕੇ ਤੁਰ ਪਏ। ਆਗਰਿਓਂ ਦਿੱਲੀ ਆਏ, ਪਾਤਸ਼ਾਹ ਨੂੰ ਮਿਲ ਕੇ ਜਗ੍ਹਾ ਪੁੱਛੀ। ਉੱਥੋਂ 5 ਕੋਹ ਦੀ ਵਿੱਥ ਤੇ ਹਰਿਆ ਘਾਸ ਸੀ, ਉੱਥੇ ਜਾ ਕੇ ਡੇਰਾ ਜਮਾਇਆ। ਪਾਤਸ਼ਾਹ ਦੀ ਚਿੱਠੀ ਪਹੁੰਚਣੀ। ਹਲਕਾਰਾ ਚਿੱਠੀ ਲੈ ਕੇ ਗੁਰੂ ਜੀ ਪਾਸ ਪਹੁੰਚਾ, ਨਮਸਕਾਰ ਕਰਕੇ ਚਿੱਠੀ ਪੇਸ਼ ਕੀਤੀ। ਗੁਰੂ ਜੀ ਨੇ ਪੜ੍ਹ ਕੇ ਉੱਤਰ ਦਿੱਤਾ ਕਿ ਅਸੀਂ ਇੱਥੇ ਬੜੇ ਚੰਗੇ ਬੈਠੇ ਹੋਏ ਹਾਂ। ਜਦੋਂ ਅਸੀਂ ਇੱਥੇ ਆਏ ਸੀ ਤਾਂ ਕੈਦੀ ਰਾਜੇ ਬਹੁਤ ਤੰਗ ਸਨ, ਹੁਣ ਉਹ ਸਾਨੂੰ ਆਉਣ ਨਹੀਂ ਦਿੰਦੇ। ਪਾਤਸ਼ਾਹ ਨੇ ਵਜ਼ੀਰ ਖਾਨ ਨੂੰ ਭੇਜਣਾ।
ਜਦ ਪਾਤਸ਼ਾਹ ਪਾਸ ਉੱਤਰ ਪਹੁੰਚਾ ਤਾਂ ਪਾਤਸ਼ਾਹ ਸੋਚੀਂ ਪੈ ਗਿਆ। ਵਜ਼ੀਰ ਖਾਂ ਨੂੰ ਪਾਸ ਬੁਲਾ ਕੇ ਸਾਰੀ ਬੀਤੀ ਵਾਰਤਾ ਸੁਣਾਈ ਤੇ ਆਖਿਆ, ਅੱਗੇ ਵੀ ਤੁਸੀਂ ਗੁਰੂ ਜੀ ਨੂੰ ਜਾ ਕੇ ਲਿਆਏ ਸੀ, ਹੁਣ ਵੀ ਤੁਸੀਂ ਜਾ ਕੇ ਲਿਆਓ। ਵਜ਼ੀਰ ਖਾਂ ਨੇ ਸਾਰੀ ਗੱਲ ਸੁਣ ਕੇ ਆਖਿਆ, ਪਾਤਸ਼ਾਹ ਸਲਾਮਤ, ਗੁਰੂ ਜੀ ਜ਼ਾਹਿਰੇ ਪੀਰ ਹਨ, ਉਹਨਾਂ ਦੀ ਹੀ ਬਖਸ਼ੀ ਹੋਈ ਬਰਕਤ ਆਪ ਦੇ ਵੱਡਿਆਂ ਨੂੰ ਮਿਲੀ ਹੋਈ ਹੈ। ਆਪ ਨੂੰ ਖੋਟੇ ਆਦਮੀ ਰਲ ਕੇ ਉਹਨਾਂ ਦੇ ਵਿਰੁੱਧ ਗੱਲਾਂ ਦੱਸਦੇ ਹਨ, ਆਪ ਪਾਸੋਂ ਜ਼ੁਲਮ ਕਰਾਉਣਾ ਚਾਹੁੰਦੇ ਹਨ। ਜਿਸ ਵਕਤ ਆਪ ਮੇਰੇ ਪਾਸੋਂ ਕੋਈ ਗੱਲ ਪੁੱਛਦੇ ਹੋ ਤਾਂ ਮੈਂ ਦੱਸਦਾ ਹਾਂ, ਸੋ ਪੂਰੀ ਨਹੀਂ ਦੱਸਦਾ ਕਿ ਮੇਰੇ ਵੈਰ ਹੀ ਨਾ ਪੈ ਜਾਵਣ। ਹੁਣ ਆਪ ਦੇ ਹੁਕਮ ਨਾਲ ਮੈਂ ਗੁਰੂ ਜੀ ਪਾਸ ਜਾਂਦਾ ਹਾਂ। ਪਾਤਸ਼ਾਹ ਪਾਸ ਫਕੀਰ ਨੇ ਆਉਣਾ। ਇੱਕ ਬਿਰਧ ਫਕੀਰ ਦਿੱਲੀ ਦੇ ਪਾਸ ਵਾਰ ਹੀ ਰਹਿੰਦਾ ਸੀ। ਉਸ ਨੂੰ ਪਾਤਸ਼ਾਹੀ ਖਾਨਦਾਨ ਜ਼ਾਹਰਾ ਪੀਰ ਕਰਕੇ ਮੰਨਦੇ ਸਨ। ਜਦ ਵੀ ਉਹ ਆਪਣੀ ਮੌਜ ਨਾਲ ਰਾਜ ਦਰਬਾਰ ਵਿੱਚ ਆ ਜਾਂਦਾ ਤਾਂ ਪਾਤਸ਼ਾਹ ਉਸਦੇ ਪੈਰ ਚੁੰਮਦਾ ਸੀ। ਇਧਰੋਂ ਪਾਤਸ਼ਾਹ ਨੇ ਵਜ਼ੀਰ ਖਾਨ ਨੂੰ ਗੁਰੂ ਜੀ ਦੇ ਲੈਣ ਵਾਸਤੇ ਭੇਜਿਆ। ਉਧਰੋਂ ਫਕੀਰ ਪਾਤਸ਼ਾਹ ਦੀ ਕਚਹਿਰੀ ਵਿੱਚ ਆ ਗਿਆ। ਪਾਤਸ਼ਾਹ ਨੇ ਉੱਠ ਕੇ ਸਲਾਮ ਕੀਤੀ ਔਰ ਆਪਣੇ ਤਖਤ ਤੋਂ ਉੱਚੀ ਚੌਂਕੀ ਤੇ ਬੈਠੀ ਅਰਜ਼ ਕੀਤੀ, ਪੀਰ ਜੀ, ਰੱਬ ਦੇ ਪਿਆਰ ਵਾਲੇ ਪੁਰਸ਼ਾਂ ਦੀ ਪਛਾਣ ਦੱਸੋ ਜਿਹੜੇ ਖੁਦਾ ਦਾ ਹੀ ਖੁਦ ਰੂਪ ਹਨ। ਫਕੀਰ ਜੀ ਨੇ ਉੱਤਰ ਦਿੱਤਾ, ਪਾਤਸ਼ਾਹ, ਇਹ ਪਛਾਣ ਰੱਬ ਦੇ ਪਿਆਰੇ ਹੀ ਜਾਣ ਸਕਦੇ ਹਨ। ਜਿਸ ਤਰ੍ਹਾਂ ਹੀਰੇ ਦੀ ਪਛਾਣ ਜੌਹਰੀ ਜਾਣਦਾ ਹੈ, ਦੂਸਰੇ ਦੇ ਭਾਣੇ ਐਵੇਂ ਕੱਚ ਹੈ। ਤੁਸੀਂ ਆਪ ਹੀ ਦੱਸੋ ਖਾਂ, ਜਦ ਤੁਹਾਡੇ ਪਾਸ ਚੱਲ ਕੇ ਖੁਦਾ ਦਾ ਨੂਰ ਗੁਰੂ ਅਰਜਨ ਦੇਵ ਜੀ ਲਾਹੌਰ ਆਏ ਸੀ ਤਾਂ ਤੁਸੀਂ ਉਹਨਾਂ ਨੂੰ ਪਛਾਣ ਸਕੇ ਸੋ? ਤੁਹਾਡੇ ਪਾਸੋਂ ਚੰਦੂ ਦੀਵਾਨ ਨੇ ਝੂਠੀਆਂ ਸੱਚੀਆਂ ਲਾ ਕੇ 2 ਲੱਖ ਰੁਪਇਆ ਡੰਡ ਉਹਨਾਂ ਤੇ ਲਗਵਾਇਆ। ਫਿਰ ਤੁਹਾਡੇ ਪਾਸ ਸੱਦ ਕੇ ਉਸ ਨੂੰ ਘਰ ਲੈ ਗਿਆ। ਤੁਸਾਂ ਮੁੜ ਉਹਨਾਂ ਦੀ ਖਬਰ ਪੁੱਛੀ ਸੀ? ਜੋ ਜ਼ੁਲਮ ਉਹਨਾਂ ਉੱਤੇ ਹੋਏ ਹਨ ਉਹ ਆਪ ਸਭ ਦੇ ਮੱਥੇ ਤੇ ਮੜ੍ਹ ਗਏ ਹਨ। ਪਾਤਸ਼ਾਹ ਦਾ ਡਰਨਾ ਤੇ ਫਕੀਰ ਪਾਸੋਂ ਖੁਲਾਸਾ ਪੁੱਛਣਾ। ਪਾਤਸ਼ਾਹ ਸੁਣ ਕੇ ਕੰਬਿਆ। ਫਕੀਰ ਜੀ ਅੱਗੇ ਅਰਜ਼ ਕੀਤੀ, ਮੈਨੂੰ ਕੁਝ ਪਤਾ ਨਹੀਂ, ਆਪ ਹੀ ਮਿਹਰ ਕਰਕੇ ਮੈਨੂੰ ਸਾਰੀ ਗੱਲ ਖੋਲ੍ਹ ਕੇ ਦੱਸੋ। ਇਹ ਤਾਂ ਮੈਨੂੰ ਪਤਾ ਹੈ ਕਿ ਦੀਵਾਨ ਚੰਦੂ ਸ਼ਾਹ ਗੁਰੂ ਦੇ ਵਿਰੁੱਧ ਬਹੁਤ ਸ਼ਿਕਾਇਤਾਂ ਕਰਦਾ ਰਿਹਾ ਹੈ, ਮਗਰ ਮੈਨੂੰ ਵਿਚਲੇ ਭੇਦ ਦਾ ਪਤਾ ਨਹੀਂ। ਉਸ ਦਾ ਗੁਰੂ ਘਰ ਨਾਲ ਵੀ ਵਿਰੋਧ ਸੀ। ਫਕੀਰ ਨੇ ਦੱਸਿਆ ਕਿ ਚੰਦੂ ਦੀਵਾਨ ਨੇ ਆਪਣੀ ਲੜਕੀ ਦਾ ਸਾਕ ਗੁਰੂ ਅਰਜਨ ਦੇਵ ਦੇ ਪੁੱਤਰ ਨੂੰ ਭੇਜਿਆ ਸੀ। ਨਾਲ ਹੀ ਇਹ ਗੱਲ ਕੱਢ ਦਿੱਤੀ ਕਿ ਚੁਬਾਰੇ ਦੀ ਇੱਟ ਮੋਰੀ ਨੂੰ ਲੱਗ ਗਈ ਹੈ। ਇਹ ਗੱਲ ਕਿਸੇ ਸਿੱਖ ਨੇ ਸੁਣ ਕੇ ਗੁਰੂ ਜੀ ਨੂੰ ਲਿਖ ਦਿੱਤੀ। ਗੁਰੂ ਜੀ ਨੇ ਚੰਦੂ ਦੀ ਲੜਕੀ ਦਾ ਸਾਕ ਨਾ ਲਿਆ, ਸੋ ਇਹ ਵੈਰ ਪੈ ਗਿਆ। ਪਹਿਲਾਂ ਇਸ ਨੇ ਸੁਲਹੀ ਖਾਨ ਨੂੰ ਸਿਖਾ ਕੇ ਉਹਨਾਂ ਉੱਤੇ ਚੜ੍ਹਾਇਆ। ਸੁਲਹੀ ਖਾਂ ਉਹਨਾਂ ਦੇ ਵਾਕ ਨਾਲ ਰਸਤੇ ਵਿੱਚ ਹੀ ਕੁਮੌਤੇ ਮਾਰਿਆ ਗਿਆ। ਫਿਰ ਉਸ ਦੇ ਭਤੀਜੇ ਸੁਲਹੀ ਖਾਨ ਨੂੰ ਤੁਹਾਥੋਂ ਹੁਕਮ ਲੈ ਕੇ ਤੋਰਿਆ ਤੇ ਦੌਰਾ ਰੱਖਣ ਦਾ ਬਹਾਨਾ ਦੱਸਿਆ, ਸੋ ਉਹ ਵੀ ਰਸਤੇ ਵਿੱਚ ਹੀ ਮੌਤ ਦਾ ਸ਼ਿਕਾਰ ਹੋ ਗਿਆ। ਫਿਰ ਤੁਹਾਡੇ ਪਾਸ ਪ੍ਰਿਥੀ ਚੰਦ ਦਾ ਮੁਕੱਦਮਾ ਪੇਸ਼ ਕਰਕੇ ਪ੍ਰਿਥੀ ਚੰਦ ਨੂੰ ਸੱਦਿਆ। ਪ੍ਰਿਥੀ ਚੰਦ ਵੀ ਰਸਤੇ ਵਿੱਚ ਮਰ ਗਿਆ। ਫਿਰ ਤੁਹਾਡੇ ਪਾਸੋਂ 2 ਲੱਖ ਰੁਪਇਆ ਡੰਡ ਲਗਵਾ ਕੇ ਗੁਰੂ ਅਰਜਨ ਦੇਵ ਨੂੰ ਸਦਵਾਇਆ। ਫਿਰ ਤੁਹਾਨੂੰ ਆਖਿਆ, ਮੈਂ ਗੁਰੂ ਜੀ ਨੂੰ ਘਰ ਲੈ ਜਾਂਦਾ ਹਾਂ ਤੇ ਰਾਤ ਬੈਠ ਕੇ ਸਮਝਾਵਾਂਗਾ, ਹੋਰ ਸੇਵਾ ਵੀ ਕਰਾਂਗਾ। ਸੋ ਚੰਦੂ ਨੇ ਘਰ ਲੈ ਜਾ ਕੇ ਪੰਜਾਂ ਸਿੱਖਾਂ ਨੂੰ ਇੱਕ ਪਾਸੇ ਕੈਦ ਕਰ ਦਿੱਤਾ ਤੇ ਗੁਰੂ ਜੀ ਨੂੰ ਇੱਕ ਪਾਸੇ ਕੈਦ ਕਰ ਦਿੱਤਾ। ਪਹਿਲਾਂ ਤਾਂ ਗੁਰੂ ਜੀ ਨੂੰ ਧਮਕੀਆਂ ਦਿੱਤੀਆਂ, ਅਜੇ ਵੀ ਮੇਰੀ ਲੜਕੀ ਦਾ ਸਾਕ ਮੰਨ ਜਾਓ, ਨਹੀਂ ਤਾਂ ਮੈਂ ਬਹੁਤ ਤਸੀਹੇ ਦਿਆਂਗਾ। ਗੁਰੂ ਜੀ ਬੋਲੇ, ਤੂੰ ਗੁਰੂ ਘਰ ਨੂੰ ਮੋਰੀ ਬਣਾਇਆ ਹੈ, ਅਸੀਂ ਤਾਂ ਪਰਵਾਹ ਨਹੀਂ ਕੀਤੀ, ਮਗਰ ਗੁਰਸਿੱਖਾਂ ਨੇ ਸਾਨੂੰ ਸਾਕ ਲੈਣੋਂ ਬੰਦ ਕੀਤਾ ਹੈ, ਸੋ ਅਸੀਂ ਉਹਨਾਂ ਦਾ ਕਿਹਾ ਮੋੜ ਨਹੀਂ ਸਕਦੇ। ਹੁਣ ਜੋ ਤੇਰੀ ਮਰਜ਼ੀ ਹੈ ਤਸੀਹਾ ਦੇ। ਚੰਦੂ ਦੀਵਾਨ ਨੇ ਪਾਣੀ ਦੀ ਦੇਗ ਭਰ ਕੇ ਉਬਾਲੀ। ਜਦ ਪਾਣੀ ਨੂੰ ਪੁੱਠੇ ਉਬਾਲੇ ਆਉਣ ਲੱਗੇ ਤਾਂ ਗੁਰੂ ਜੀ ਨੂੰ ਉਸ ਵਿੱਚ ਬੈਠਣ ਲਈ ਕਿਹਾ। ਗੁਰੂ ਜੀ ਨੇ ਖੁਸ਼ੀ ਨਾਲ ਵਿੱਚ ਵੜ ਕੇ ਬੈਠ ਗਏ। ਫਿਰ ਚੰਦੂ ਨੇ ਰੇਤ ਤੱਤੀ ਕਰਵਾਈ, ਭੱਠੀ ਉੱਤੇ ਲੋਅ ਰੱਖ ਕੇ ਲਾਲ ਕੀਤੀ। ਉਸ ਉੱਪਰ ਗੁਰੂ ਜੀ ਨੂੰ ਬੈਠਾਲ ਕੇ ਉੱਪਰੋਂ ਕੜਛੀਆਂ ਨਾਲ ਤੱਤੀ ਰੇਤ ਪਵਾਈ। ਗੁਰੂ ਜੀ ਦੇ ਬਚਨ ਤੇ ਫਲੂਹੇ ਪੈ ਗਏ। ਸਾਹਮਣੇ ਬੈਠੇ ਸਿੱਖ ਬੋਲੇ, ਗੁਰੂ ਜੀ ਅਸੀਂ ਨਹੀਂ ਝੱਲ ਸਕਦੇ, ਤੁਸੀਂ ਹੁਕਮ ਦਿਓ ਤਾਂ ਦਿੱਲੀ ਤੇ ਲਾਹੌਰ ਪੁੱਠਾ ਕਰ ਦਈਏ। ਗੁਰੂ ਜੀ ਬੋਲੇ ਕਿ ਸਮੁੰਦਰ ਵਿੱਚੋਂ ਇੱਕ ਗੜਬੀ ਪਾਣੀ ਜਿੰਨੀ ਤਾਕਤ ਪਾ ਕੇ ਤੁਸੀਂ ਜਰ ਨਹੀਂ ਸਕਦੇ। ਇਸ ਤਰ੍ਹਾਂ ਗੁੱਸੇ ਹੋ ਕੇ ਸਭ ਨੂੰ ਰੋਕਿਆ। ਸਿੱਖ ਵਿਚਾਰੇ ਚੁੱਪ ਕਰ ਗਏ ਤੇ ਫਿਰ ਰਾਤ ਨੂੰ ਮੈਂ ਵੀ ਗੁਰੂ ਜੀ ਪਾਸ ਪਹੁੰਚਾ ਅਰ ਕੁਝ ਉਲਟ ਪੁਲਟ ਕਰਨੀ ਚਾਹੀ, ਮਗਰ ਗੁਰੂ ਜੀ ਨੇ ਮੈਨੂੰ ਵੀ ਰੋਕਿਆ, ਸਾਡੇ ਕੰਮ ਵਿੱਚ ਤੁਸੀਂ ਕੋਈ ਦਖਲ ਨਾ ਦਿਓ। ਹੋਰ ਵੀ ਗੁਪਤ ਪੌਣਾਂ ਗੁਰੂ ਜੀ ਪਾਸੋਂ ਹੁਕਮ ਮੰਗਦੀਆਂ ਰਹੀਆਂ, ਸਭ ਨੂੰ ਗੁਰੂ ਜੀ ਨੇ ਰੋਕ ਰੱਖਿਆ। ਚੰਦੂ ਦੀ ਨੂੰਹ ਗੁਰਸਿੱਖ ਦੀ ਲੜਕੀ ਸੀ। ਉਸਨੇ ਗੁਰੂ ਜੀ ਪਾਸੋਂ ਖਿਮਾ ਮੰਗੀ ਤਾਂ ਗੁਰੂ ਜੀ ਨੇ ਆਖਿਆ, ਪੁੱਤਰੀ ਤੈਨੂੰ ਵੀ ਅਸੀਂ ਨਾਲ ਲੈ ਚੱਲਾਂਗੇ। 2 ਦਿਨ ਤੱਤੀ ਲੋਅ ਤੇ ਤੱਤੀ ਰੇਤ ਦਾ ਦੁੱਖ ਚੰਦੂ ਸ਼ਾਹ ਦਿੰਦਾ ਰਿਹਾ। ਤੀਸਰੇ ਦਿਨ ਗੋਕੇ ਚਮੜੇ ਵਿੱਚ ਗੁਰੂ ਜੀ ਨੂੰ ਮੜ੍ਹਨ ਦੀ ਸਲਾਹ ਦਿੱਤੀ ਤਾਂ ਗੁਰੂ ਜੀ ਨੇ ਦਰਿਆ ਦੇ ਕਿਨਾਰੇ ਜਾ ਕੇ ਇਸ਼ਨਾਨ ਕਰਕੇ ਸਰੀਰ ਛੱਡ ਦਿੱਤਾ। ਉਸ ਵੇਲੇ ਚੰਦੂ ਸ਼ਾਹ ਦੀ ਨੂੰਹ ਨੇ ਵੀ ਆਪਣੀ ਮਰਜ਼ੀ ਨਾਲ ਸਰੀਰ ਛੱਡ ਦਿੱਤਾ। ਸਾਰੇ ਦੇਸ਼ ਵਿੱਚ ਚੰਦੂ ਦੀ ਬਦਨਾਮੀ ਫਿਰ ਗਈ। ਚੰਦੂ ਨੇ ਉਸ ਤੋਂ ਮਗਰੋਂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਕਹਿ ਭੇਜਿਆ ਕਿ ਅਜੇ ਵੀ ਮੇਰੀ ਲੜਕੀ ਵਿਆਹ ਲਓ, ਨਹੀਂ ਤਾਂ ਮੈਂ ਤੁਹਾਨੂੰ ਵੀ ਮਰਵਾ ਦਿਆਂਗਾ। ਸੋ ਇਹਨਾਂ ਨੇ ਨਾ ਮੰਨਿਆ। ਫਿਰ ਤੁਹਾਨੂੰ ਸਿਖਾ ਕੇ ਇਹਨਾਂ ਨੂੰ ਦਿੱਲੀ ਸਦਵਾਇਆ। ਜਦ ਕੋਈ ਪੇਸ਼ ਨਹੀਂ ਗਈ ਤਾਂ ਚੰਦੂ ਸ਼ਾਹ ਨੇ ਨਜੂਮੀਆਂ ਪਾਸੋਂ ਆਪ ਨੂੰ ਕਹਾਇਆ ਕਿ ਸਤਾਰਾ ਖੋਟਾ ਆ ਗਿਆ, ਇਸ ਲਈ ਉਪਾਵ ਕਰੋ। ਫਿਰ ਆਪੇ ਹੀ ਗੁਰੂ ਜੀ ਨੂੰ ਗਵਾਲੀਅਰ ਭੇਜਣ ਦਾ ਹੁਕਮ ਦਵਾ ਦਿੱਤਾ। ਇੱਕ ਚਿੱਠੀ ਚੰਦੂ ਸ਼ਾਹ ਨੇ ਦਰੋਗੇ ਨੂੰ ਭੇਜੀ ਕਿ ਜੇ ਤੂੰ ਮੇਰੇ ਵੈਰੀ ਹਰਗੋਬਿੰਦ ਨੂੰ ਸਿੱਖਾਂ ਸਮੇਤ ਕਿਲ੍ਹੇ ਵਿੱਚ ਹੀ ਦੁੱਖ ਦੇ ਕੇ ਮਾਰ ਦੇਵੇਂ ਤਾਂ ਮੈਂ ਪਾਤਸ਼ਾਹ ਪਾਸੋਂ ਤੈਨੂੰ ਵੱਡੇ ਤੋਂ ਵੱਡਾ ਮੁਰਾਤਬਾ ਦਵਾਵਾਂਗਾ।
ਤੇ ਫਿਰ ਆਪਣੇ ਪਾਸੋਂ ਵੀ ਤੁਹਾਨੂੰ ਬਹੁਤ ਰੁਪਇਆ ਦਿਆਂਗਾ। ਇਹੋ ਸਿੱਖ ਜਿਹੜੇ ਗੁਰੂ ਜੀ ਪਾਸ ਹਨ, ਇਹੋ ਹੀ ਗੁਰੂ ਅਰਜਨ ਜੀ ਪਾਸ ਹੈਗੇ ਸਨ। ਸੋ ਹੁਣ ਗੁਰੂ ਜੀ ਉਹਨਾਂ ਸਿੱਖਾਂ ਨੂੰ ਗੁੱਸੇ ਹੋ ਰਹੇ ਹਨ ਕਿ ਤੁਸੀਂ ਪਾਤਸ਼ਾਹ ਨੂੰ ਸ਼ੇਰ ਬਣ ਕੇ ਕਿਉਂ ਡਰਾਇਆ।